ਬਠਿੰਡਾ ਦੇ ਹਾਜੀ ਰਤਨ ਚੌਂਕ ਵਿਖੇ ਇੱਕ ਵਿਅਕਤੀ ਵੱਲੋਂ ਕੀਤੀ ਗਈ ਫਾਇਰਿੰਗ, ਹਸਪਤਾਲ ਚੌਂਕੀ ਵੱਲੋਂ ਇਸ ਨੂੰ ਲਿਆ ਹਿਰਾਸਤ ਦੇ ਵਿੱਚ। ਥਾਣਾ ਕੋਤਵਾਲੀ ਦੇ SHO ਨੇ ਦਿੱਤੀ ਜਾਣਕਾਰੀ। ਬਠਿੰਡਾ ਦੇ ਸਿਵਲ ਹਸਪਤਾਲ ਚੌਂਕੀ ਵਿਖੇ ਥਾਣਾ ਕੋਤਵਾਲੀ ਦੇ SHO Parminder Singh ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਹਾਜੀ ਰਤਨ ਵਿਖੇ ਇੱਕ ਵਿਅਕਤੀ ਵੱਲੋਂ ਸ਼ੁੱਕਰਵਾਰ ਨੂੰ 4 ਵਜੇ ਦੇ ਲਗਭਗ ਫਾਇਰਿੰਗ ਕੀਤੀ ਗਈ। ਉਹਨਾਂ ਦੱਸਿਆ ਕਿ ਜਿਹੜੇ ਵਿਅਕਤੀ ਇਸ ਦੇ ਵਿੱਚ ਆਪਣਾ ਜਿਨ੍ਹਾਂ ਵੱਲੋਂ ਇਸ ਦੇ ਵਿੱਚ ਸ਼ਿਕਾਇਤ ਕੀਤੀ ਗਈ ਹੈ, ਉਹਨਾਂ ਨੇ ਦੱਸਿਆ ਕਿ ਉਹ ਉੱਥੇ ਦੁਕਾਨ ਤੇ ਆਪਣੇ ਬੱਚੇ ਦੇ ਨਾਲ ਕੱਪੜੇ ਲੈਣ ਦੇ ਲਈ ਆਏ ਹੋਏ ਸਨ, ਤਾਂ ਇੱਕ ਵਿਅਕਤੀ ਵੱਲੋਂ ਉਹਨਾਂ ਦੇ ਮੋਟਰਸਾਈਕਲ ਦੇ ਵਿੱਚ ਕਾਰ ਮਾਰੀ ਗਈ। ਤਾਂ ਜਦ ਉਸ ਨੂੰ ਇਸ ਸੰਬੰਧੀ ਪੁੱਛਿਆ ਗਿਆ ਤਾਂ ਉਸ ਵੱਲੋਂ ਉਹਨਾਂ ਦੇ ਵੱਲ ਫਾਇਰ ਕੀਤੇ ਗਏ, ਜਿਸ ਨੂੰ ਲੈ ਕੇ ਮੌਕੇ ਤੇ ਹੀ ਹਸਪਤਾਲ ਚੌਂਕੀ ਦੇ ਇੰਚਾਰਜ ਧਰਮ ਸਿੰਘ ਪਹੁੰਚੇ ਅਤੇ ਉਸ ਵਿਅਕਤੀ ਨੂੰ ਕਾਰ ਅਤੇ ਅਸਲੇ ਸਮੇਤ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਉਸ ਨੂੰ ਆਪਣਾ ਹਸਪਤਾਲ ਚੌਂਕੀ ਵਿਖੇ ਲਿਆਂਦਾ ਗਿਆ। SHO ਕੋਤਵਾਲੀ ਨੇ ਕਿਹਾ ਕਿ ਹੁਣ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਜੋ ਵੀ ਆਪਣਾ ਸ਼ਿਕਾਇਤਕਰਤਾ ਹਨ, ਉਹਨਾਂ ਵੱਲੋਂ ਸ਼ਿਕਾਇਤ ਲਿਖਾਈ ਜਾਵੇਗੀ, ਉਸ ਦੇ ਹਿਸਾਬ ਨਾਲ ਉਹਨਾਂ ਵੱਲੋਂ ਵੀ ਆਪਣਾ ਇਸ ਵਿਅਕਤੀ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਇਸ ਵਿਅਕਤੀ ਦੀ ਗੱਡੀ ਦੇ ਵਿੱਚ ਸ਼ਰਾਬ ਪੀਣ ਦਾ ਸਾਰਾ ਸਮਾਨ ਪਿਆ ਹੋਇਆ ਸੀ ਅਤੇ ਇਸ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਫਾਇਰਿੰਗ ਕੀਤੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਰਬਜੀਤ ਕੌਰ ਹੈ ਜੀ।
ਕੀ ਹੋਇਆ ਕੀ ਹੈ?
ਹੋਇਆ ਸੀ ਜੀ, ਅਸੀਂ ਆ ਬੇਟੇ ਦੀ ਨਾ ਵਰਦੀ ਲੈ ਕੇ ਆਏ ਸੀ ਤੇ ਬੂਟ ਲਈ ਜਾਂਦੇ ਸੀਗੇ ਬੇਟੇ ਦੇ, ਤੇ ਮੋਟਰਸਾਈਕਲ ਖੜੇ ਸੀਗੇ ਦੋ ਬਾਹਰ। ਜਦੋਂ ਅਸੀਂ ਮੋਟਰਸਾਈਕਲ ਦੇ ਵਿੱਚ ਉਹਨੇ ਗੱਡੀ ਮਾਰੀ, ਦੁਬਾਰਾ ਫੇਰ ਰੋਕ ਕੇ ਮਾਰੀ, ਇੱਕਦਮ ਖੜਕਾ ਹੋਇਆ ਜਿਵੇਂ ਕੋਈ ਛੱਤ ਡਿੱਗਦੀ ਹੁੰਦੀ ਸੀ। ਬਾਹਰ ਨਿਕਲੇ ਤੇ ਬਾਹਰ ਨਿਕਲ ਕੇ ਪੁੱਛਿਆ ਵੀ ਕੌਣ ਆ ਤੂੰ ਗੱਡੀ ਵਾਲਾ, ਮੋਟਰਸਾਈਕਲ ਭੰਨ ਗਿਆ। ਉਹਨੇ ਨਾਲ ਦੀ ਨਾਲ ਉਤਰਿਆ ਗੱਡੀ ਚੋਂ, ਪਿਸਤੌਲ ਕੱਢ ਲਿਆ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਜੀ ਦੋ।
ਕਿੰਨੇ ਫਾਇਰ ਕੀਤੇ ਆ?
ਦੋ ਕੀਤੇ ਸੀਗੇ ਜੀ।
ਹੁਣ ਕਿੱਥੇ ਲਿਆਂਦਾ ਉਹਨੂੰ?
ਹੁਣ ਸਿਵਲ ਥਾਣੇ ਚ ਲਿਆਂਦਾ ਗਾ ਜੀ।
ਠੀਕ ਹੈ, ਧੰਨਵਾਦ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਕੀ ਮਾਮਲਾ ਹੋਇਆ ਜੀ?
ਮਾਮਲਾ ਸਰ, ਅਸੀਂ ਹਾਜੀ ਰਤਨ ਚੌਂਕ ਦੇ ਵਿੱਚ ਨਾ ਸ਼ਾਪਿੰਗ ਕਰੀ ਜਾਂਦੇ ਸੀ, ਬੇਟੇ ਦੇ ਲਈ ਜਾਂਦੇ ਸ਼ੂਜ਼ ਸਕੂਲ ਦੇ।
ਸੀ?
ਮੈਂ, ਮੇਰੀ ਵਾਈਫ ਤੇ ਮੇਰਾ ਬੇਟਾ। ਅੱਛਾ। ਤੇ ਅਚਾਨਕ ਇਹ ਆਇਆ ਕਾਰ ਵਾਲੇ ਦੀ ਦਾਰੂ ਪੀਤੀ ਸੀਗੀ ਤੇ ਇਹਨੇ ਨਾ ਪਹਿਲਾਂ ਤਾਂ ਉਹਨਾਂ ਦੇ ਮੇਜ਼ 'ਚ ਮਾਰਿਆ, ਫਿਰ ਉਸ ਤੋਂ ਬਾਅਦ ਇਹਨੇ ਮੇਰਾ ਬਾਈਕ ਖੜੀ ਸੀਗੀ, ਬਾਈਕ ਵੀ ਜਮਾ ਥੱਲੋਂ ਚੱਕਿਆ ਇਹਨੇ, ਕੋਈ ਐ ਵੀ ਨਹੀਂ, ਮੇਰਾ ਬਾਈਕ ਵਿਚਾਲੇ ਖੜਾ ਸੀਗਾ, ਜਮਾ ਥੱਲੋਂ ਬਾਈਕ ਚੱਕ ਕੇ ਇੱਥੇ ਬਾਈਕ ਆ ਖੜਾ ਬਾਈਕ ਮੇਰਾ, ਉੱਪਰ ਦੀ ਇਹਨੇ ਬਾਈਕ ਟਪਾਤਾ। ਜਦੋਂ ਖੜਕਾ ਹੋਇਆ ਮੈਂ ਇਹਦੇ ਪਿੱਛੇ ਭੱਜਿਆ, ਪਿੱਛੇ ਭੱਜਣ ਦੇ ਬਾਅਦ ਇਹਨੇ ਗੱਡੀ ਨਹੀਂ ਰੋਕੀ, ਗੱਡੀ ਨਹੀਂ ਰੋਕੀ। ਫਿਰ ਥੋੜੀ ਜਿਹੀ ਅੱਗੇ ਜਾ ਕੇ ਮੰਨ ਲਓ ਇਹਨੇ ਗੱਡੀ ਰੋਕੀ ਤੇ ਫਿਰ ਮੈਂ ਇਹਨੂੰ ਜਾ ਕੇ ਬਾਰੀ ਖੋਲੀ, ਮੈਂ ਕਿਹਾ ਬਾਈ ਯਾਰ ਤੂੰ ਦੇਖ ਤਾਂ ਲੈ, ਜੇ ਬੱਚੇ ਹੁੰਦੇ ਸਾਡੇ ਬਾਹਰ ਤੂੰ ਬੱਚੇ ਮਾਰ ਦਿੰਦਾ। ਤੇ ਮੈਨੂੰ ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਮੈਂ ਮੁਲਾਜ਼ਮ ਹਾਂ। ਮੈਂ ਕਿਹਾ ਯਾਰ ਬਾਈ ਜੇ ਮੁਲਾਜ਼ਮ ਆ ਤੁਸੀਂ ਮੰਨ ਲਓ ਮਾਰਨਾ ਥੋੜੀ ਹੈ ਸਾਨੂੰ। ਫਿਰ ਇਹਨੇ ਕੀ ਕਰਿਆ ਜੀ, ਪਿਸਟਲ ਪਿਆ ਸੀ ਖੁੱਲਾ ਡੈਸ਼ਬੋਰਡ ਤੇ, ਡਰਿੰਕ ਕਰੀ ਜਾਂਦਾ ਸੀ, ਪੈਗ ਵੀ ਬਣਾ ਕੇ ਰੱਖ ਰੱਖਿਆ ਸੀ ਇਹਨੇ, ਸਾਰਾ ਕੁਝ ਪ੍ਰੋਗਰਾਮ ਬਣਾਈ ਬੈਠਾ ਡੈਸ਼ਬੋਰਡ ਤੇ। ਇਹਨੇ ਚੱਕਿਆ ਰਿਵਾਲਵਰ, ਮੈਨੂੰ ਕਹਿੰਦਾ ਮੈਂ ਦੱਸਦਾ ਤੈਨੂੰ, ਫਿਰ ਮੈਨੂੰ ਭੱਜਣਾ ਪਿਆ।
ਕਿੰਨੇ ਫਾਇਰ ਕੀਤੇ ਆ?
ਫਿਰ ਇਹਨੇ ਦੋ ਵਾਰੀ ਮੰਨ ਲਓ ਮੈਨੂੰ ਸਿੱਧਾ ਕਰਿਆ ਰਿਵਾਲਵਰ। ਅੱਛਾ। ਤੇ ਫਿਰ ਨਿਕਲਿਆ ਮੈਂ, ਜਦੋਂ ਮੈਂ ਥੋੜੀ ਦੂਰ ਲੰਘ ਗਿਆ ਫਿਰ ਇਹਨੇ ਹਵਾਈ ਫਾਇਰ ਕਰਤੇ।
ਕਿੰਨੇ ਕੀਤੇ ਫਾਇਰ?
ਦੋ।
ਕਿੰਨੇ ਨੰਬਰ?
ਕੋਈ ਪਹਿਲਾਂ ਦੀ?
ਮੇਨ ਤੇ ਹੀ ਸਰ।
ਪਹਿਲਾਂ ਤੇ ਤਾਂ ਨਹੀਂ ਕੋਈ ਗੱਲ?
ਨਹੀਂ, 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 ਆਪਾਂ ਜਾਣਦੇ ਨਹੀਂ ਬਾਈ ਇਹਨੂੰ।
ਹੁਣ ਕਿੱਥੇ ਲਿਆਂਦਾ ਇਹਨੂੰ?
ਮੰਨ ਲਓ ਸਿਵਲ ਚ ਇਸੇ ਚ ਹੀ ਲਿਆਂਦਾ, ਚੌਂਕੀ ਚ ਹੀ।
ਠੀਕ ਹੈ।
ਹਾਂਜੀ।
ਵੀ ਵੈਪਨ ਕਿਹੜਾ ਸੀਗਾ, ਪਤਾ ਕੁਛ?
ਵੈਪਨ ਇਹਨਾਂ ਕੋਲੇ ਪਿਸਟਲ ਸੀਗਾ ਜੀ, ਆਮ ਜਿਹੜੇ ਮੁਲਾਜ਼ਮਾਂ ਕੋਲੇ।
ਕਿੰਨੇ ਰਾਉਂਡ ਫਾਇਰ ਹੋਏ?
ਦੋ।
ਅੱਛਾ।
ਦੋ ਹੀ ਕਰੇ ਸਰ।
ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਸਰ ਬਾਈਕ ਦਾ ਹੀ ਹੈ, ਹੋਰ ਤਾਂ ਕੋਈ ਮੇਰਾ ਨੁਕਸਾਨ ਨਹੀਂ ਹੋਇਆ। ਜੇ ਮੈਂ ਨਾ ਭੱਜਦਾ ਤੇ ਮਾਰ ਵੀ ਸਕਦਾ ਸੀ, ਕਿਉਂਕਿ ਡਰਿੰਕ ਜ਼ਿਆਦਾ ਕਰੀ ਸੀ। ਅਸੀਂ ਤਿੰਨ ਜਣੇ ਸੀਗੇ ਜੀ।
ਹਵਾ 'ਚ ਕੀਤੀ ਹੈ ਕਿ ਤਾਂ ਕਿਤੇ?
ਹਵਾਈ, ਹਵਾਈ। ਪਹਿਲਾਂ ਤਾਂ ਉਹਨੇ ਮੈਨੂੰ ਦਿਖਾਇਆ ਜੀ, ਪਿਸਟਲ ਸਿੱਧਾ ਕੀਤਾ ਵੀ ਰੁਕ ਜਾ, ਕਿਉਂਕਿ ਮੈਂ ਜਾ ਰਿਹਾ ਸੀਗਾ, ਮੈਨੂੰ ਪਤਾ ਸੀ, ਮੈਂ ਕਿਹਾ ਜੀ ਦਾਰੂ ਪੀਤੀ, ਮਾਰੂਗਾ ਇਹ।
ਨਹੀਂ, ਇੱਕ ਤਾਂ ਤੁਹਾਡੇ
ਇਹਨੇ ਇੱਕ ਮੰਨ ਲਓ ਐ ਕਰਕੇ ਐਨ ਜਦੋਂ ਇਹਨੇ ਕੀਤਾ, ਉੱਥੇ ਰੋਹ ਮਾਰਿਆ।
ਭਜਾ ਕੇ ਲੈ
ਵੀ ਕਿਆ ਕਾਰਨ ਦਾਰੂ ਪੀਤੀ ਦਾ?
ਦਾਰੂ ਪੀਤੀ, ਸ਼ਰਾਬ ਦਾ ਕਾਰਨ ਹੀ ਹੋਇਆ ਸਾਰਾ।
ਹਾਜੀ ਰਤਨ ਚ ਕੀ ਮਾਮਲਾ ਪੂਰਾ?
ਸਾਨੂੰ ਕਰੀਬ 4 ਕੁ ਵਜੇ ਇੱਕ ਕਾਲ ਮੌਸੂਲ ਹੋਈ ਸੀ ਕੰਟਰੋਲ ਰੂਮ ਤੋਂ ਕਿ ਇੱਕ ਕੋਈ ਹਾਜੀ ਰਤਨ ਦੇ ਨੇੜੇ ਕਿਹੜਾ ਹੈਗਾ ਫਾਇਰਿੰਗ ਹੋਈ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਚੌਂਕੀ ਇੰਚਾਰਜ ਸਿਵਲ ਹਸਪੀਟਲ ਮੌਕੇ ਤੇ ਪਹੁੰਚੇ ਤੇ ਜਿੱਥੇ ਉੱਥੇ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤਾ, ਜਿਸ ਨੂੰ ਪੁੱਛਗਿੱਛ ਤੇ ਇਹ ਗੱਲ ਪਤਾ ਲੱਗੀ ਹੈਗੀ ਕਿ ਹਾਜੀ ਰਤਨ ਦੇ ਵਿੱਚ ਉਹਦੇ ਪਰਿਵਾਰ ਦੇ ਨਾਲ ਕਿਹੜਾ ਹੈਗਾ ਉੱਥੇ ਮਾਰਕੀਟ ਦੇ ਵਿੱਚ ਮੌਜੂਦ ਸੀ। ਉਸ ਦੇ ਮੋਟਰਸਾਈਕਲ ਨਾਲ ਕਿਹੜਾ ਹੈਗਾ ਵਿਅਕਤੀ ਦੀ ਕਾਰ ਲੱਗਣ ਕਰਕੇ ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ, ਇਸ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਤੇ ਉਸ ਤੋਂ ਬਾਅਦ ਕਿਹੜਾ ਹੈਗਾ ਉਸਨੇ ਉਸ ਤੇ ਉੱਥੇ ਕਿਹੜਾ ਹੈਗਾ ਫਾਇਰ ਕੀਤਾ ਹੈ।
ਕੌਣ ਹੈ ਬੰਦਾ ਸਰ ਫਾਇਰ ਕਰਨ ਵਾਲਾ?
ਦੇਖੋ, ਫਾਇਰ ਕਰਨ ਵਾਲਾ ਵਿਅਕਤੀ ਜਸਕਰਨ ਸਿੰਘ ਸੋਹਣ ਸਿੰਘ ਹੈਗਾ, ਜਿਹੜਾ ਕਿ ਪੱਕੇ ਤੌਰ ਤੇ ਜੈਤੋ ਰਹਿੰਦਾ ਤੇ ਬਠਿੰਡੇ ਹੈਗਾ ਉਹ ਆਰਜੀ ਤੌਰ ਤੇ ਰਹਿ ਰਿਹਾ ਹੈ।
ਸਰ, ਇਹ ਕੰਮ ਕੀ ਕਰ?
ਦੇਖੋ, ਮੁੱਢਲੀ ਤਫਤੀਸ਼ ਅਜੇ ਕਿਹੜੀ ਹੈਗੀ ਹੈ ਜਾਰੀ ਹੈਗੀ ਹੈ, ਪੁੱਛਗਿੱਛ ਜਾਰੀ ਹੈਗੀ ਹੈ ਤੇ ਇਸ ਤਰ੍ਹਾਂ ਕਿਹੜਾ ਹੈਗਾ ਹੁਣ ਤੱਕ ਦਾ ਕਿਹੜਾ ਹੈਗਾ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਗਨਮੈਨ ਦੱਸਿਆ ਜਾ ਰਿਹਾ ਹੈਗਾ ਇਹ।
ਦੇਖੋ, ਇਹ ਮੁੱਢਲੀ ਤਫਤੀਸ਼ ਹੈਗੀ ਹੈ, ਇਹ ਇਨਫਲੂਐਂਸ ਕਿਹੜਾ ਹੈਗਾ ਅਲਕੋਹਲਿਕ ਵੀ ਲੱਗ ਰਿਹਾ ਹੈਗਾ, ਉਹਦਾ ਵੀ ਅਸੀਂ ਮੈਡੀਕਲ ਕਰਵਾ ਰਹੇ ਹੈਗੇ।
ਸਰ, ਵੈਪਨ ਕਿਹੜਾ ਸੀਗਾ ਜੀ, ਟਾਈਮਿੰਗ ਕੀ ਸੀਗੀ ਤੇ
ਲਾਇਸੈਂਸੀ ਹੈ ਜਾਂ?
ਦੇਖੋ, ਹੁਣ ਕਿਹੜਾ ਵੈਪਨ ਹੈਗਾ, ਕੋਈ 32 ਬੋਰ ਆ ਜੋ ਕਿ ਲਾਇਸੈਂਸੀ ਹੈ, ਲਾਇਸੈਂਸ ਵੀ ਸੀ ਕਿਹੜਾ ਹੈਗਾ ਗੱਡੀ ਦੇ ਵਿੱਚੋਂ ਮਿਲਿਆ ਹੈਗਾ।
ਕਿੰਨੇ
ਫਾਇਰ ਕਿੰਨੇ ਕੀਤੇ ਨੇ ਫਿਰ?
ਦੇਖੋ, ਦੱਸਣ ਮੁਤਾਬਕ ਕਿਹੜਾ ਪਬਲਿਕਲੀ ਦੋ ਫਾਇਰ ਕੀਤੇ ਹੈਗੇ ਆ, ਬਾਕੀ ਕਿਹੜਾ ਹੈਗਾ ਤਫਤੀਸ਼ ਦੌਰਾਨ ਇਸ ਗੱਲ ਨੂੰ ਅੱਗੇ ਲਿਆਂਦਾ ਜਾਏਗਾ।
ਕਿੰਨਾ ਟਾਈਮਿੰਗ ਕੀ ਸੀਗਾ ਤੇ ਏਰੀਆ ਕਿਹੜਾ ਜੀ?
ਕਰੀਬ 4 ਵਜੇ ਹਾਜੀ ਰਤਨ ਦੇ ਕਰੀਬ ਸਾਨੂੰ ਇਤਲਾਹ ਮਿਲੀ ਸੀ।
ਕੋਈ ਨੁਕਸਾਨ ਵਗੈਰਾ?
ਨਹੀਂ, ਫਿਲਹਾਲ ਕੋਈ ਨੁਕਸਾਨ ਨਹੀਂ, ਲੇਕਿਨ ਇਹਦੀ ਕਿਹੜੀ ਅਟੈਂਸ਼ਨ ਸੀ ਫਾਇਰ ਦੀ ਉਸ ਵਿਅਕਤੀ ਦੇ ਉੱਤੇ ਸੀਗੀ, ਜਿਸ ਕਰਕੇ ਕਿਹੜਾ ਹੈਗਾ ਇਹ ਕਾਰਵਾਈ ਕੀਤੀ ਗਈ।
ਜਿਹੜੇ ਬੰਦੇ ਤੇ ਫਾਇਰ ਕੀਤੇ ਨੇ, ਉਹ ਬੰਦੇ ਦੇ ਨਾਲ ਬੱਚਾ ਵੀ ਸੀਗਾ, ਕੋਈ ਪਰਿਵਾਰ ਵੀ ਸੀ?
ਦੇਖੋ, ਪਰਿਵਾਰ ਸਮੇਤ ਆਇਆ ਸੀ, ਲੇਕਿਨ ਉਹ ਜਦੋਂ ਇਹਨਾਂ ਦੀ ਕਹਾ ਸੁਣੀ ਹੋਈ ਆ, ਉਸ ਟਾਈਮ ਕੌਣ ਸੀ ਜਾਂ ਕਿਵੇਂ ਸੀ, ਇਨਵੈਸਟੀਗੇਸ਼ਨ ਦੌਰਾਨ ਪਤਾ ਚੱਲੇਗਾ।
ਇਹ ਖੁਦ ਨੂੰ ਆਪਣੇ ਆਪ ਨੂੰ ਕਹਿੰਦਾ ਮੈਂ ਪੁਲਿਸ ਮੁਲਾਜ਼ਮ ਹੈਗਾ, ਮੇਰੇ ਉੱਤੇ ਮਤਲਬ ਧੱਕਾ ਕੀਤਾ ਹੈ।
ਦੇਖੋ, ਇਹ ਗੱਲ ਕਿਹੜੀ ਹੈਗੀ ਹੁਣ ਤੱਕ ਪੁੱਛਗਿੱਛ ਜਾਰੀ ਹੈ ਕਿ ਇਨੀਸ਼ੀਅਲ ਤੌਰ ਤੇ ਅਸੀਂ ਹੈਗੇ ਆ, ਕੋਈ ਗੱਲ ਸੀ ਜਾਂ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ ਹੈ, ਤੇ ਇਸ ਗੱਲ ਨੂੰ ਕਿਹੜਾ ਹੈਗਾ ਅੱਗੇ ਦੇਖਿਆ ਜਾਏਗਾ।
ਕੋਈ ਸ਼ਰਾਬ ਪੀਤੀ ਸਰ?
ਦੇਖੋ, ਮੁੱਢਲੇ ਤੌਰ ਤੇ ਕਿਹੜਾ ਹੈਗਾ ਅਲਕੋਹਲਿਕ ਲੱਗ ਰਿਹਾ ਹੈਗਾ, ਬਾਕੀ ਕਿਹੜਾ ਇਹਦਾ ਮੈਡੀਕਲ ਕਰਵਾਇਆ ਜਾ ਰਿਹਾ।
ਕੀ ਕਾਰਵਾਈ ਸਰ ਹੁਣ?
ਦੇਖੋ, ਇਸ ਕਾਰਵਾਈ ਕਿਹੜੀ ਹੈਗੀ ਉਹਦਾ ਬਿਆਨ ਸਟੇਟਮੈਂਟ ਲਿਖੀ ਜਾ ਰਹੀ ਹੈ ਤੇ ਬਿਆਨਾਂ ਦੇ ਆਧਾਰ ਤੇ ਇਸ ਨੇ ਕਿਹੜਾ ਉਹਨੇ ਦੱਸਿਆ ਕਿ ਮੈਨੂੰ ਕਿਹੜਾ ਹੈਗਾ ਨੇ ਫਾਇਰ ਕਿਹੜਾ ਮੇਰੇ ਵੱਲ ਕਰਕੇ ਕੀਤਾ ਹੈ, ਮਾਰ ਦੇਣ ਦੀ ਤਰ੍ਹਾਂ।
ਕਾਰ ਤੇ ਸੀਗਾ ਸਰ?
ਬਿਲਕੁਲ ਕਾਰ ਤੇ ਸੀਗਾ ਜੀ।
ਇਹ ਨਸ਼ੇ 'ਚ ਵੀ ਆਦੀ ਸੀਗਾ, ਬੋਤਲਾਂ ਮਿਲੀ ਸ਼ਰਾਬ ਦੀ ਇਹਦੇ ਇੱਕ ਦੂਜੇ।
ਦੇਖੋ, ਕਿਹੜੀ ਹੈਗੀ ਤਫਤੀਸ਼ ਅਜੇ ਮੁੱਢਲੇ ਸਟੇਜ ਤੇ ਹੈਗੀ ਆ, ਇਸ ਬਾਰੇ ਕਿਹੜਾ ਹੈਗਾ ਮੈਂ ਪਰਪੱਕ ਤੌਰ ਤੇ ਨਹੀਂ ਕੁਝ ਕਹਿ ਸਕਦਾ ਜੀ।
ਠੀਕ ਹੈ।